ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਲਾਕ ਭਵਾਨੀਗੜ੍ਹ ਵੱਲੋਂ ਜਿਹੜਾ ਕੱਲ੍ਹ ਏਐਸਆਈ ਚੌਂਕੀ ਮਹਿਲਾਂ ਨਾਲ ਜੋ ਟੈਨਸ਼ਨ ਕ੍ਰੀਏਟ ਹੋਈ ਸੀਗੀ, ਉਹਦੇ ਲਈ ਅੱਜ ਡੀਐਸਪੀ ਸਾਹਿਬ, ਐਸਐਚਓ ਮੀਟਿੰਗ ਦੇ ਵਿੱਚ ਬੈਠੇ ਹੈ। ਉਹਨਾਂ ਨੇ ਇਸ ਗੱਲ ਲਈ ਸਮਾਂ ਲਿਆ ਅੱਠ ਤਰੀਕ ਤੱਕ ਦਾ। ਜੇ ਅੱਠ ਤਰੀਕ ਤੱਕ ਇਹਦਾ ਕੁਛ ਨਾ ਕੀਤਾ ਤਾਂ ਆਉਣ ਵਾਲੀ ਨੌਂ ਤਰੀਕ ਨੂੰ ਡੀਐਸਪੀ ਸੂਲਰ ਘਰਾਟ ਦੇ ਅਸੀਂ ਜਿਹੜਾ ਇਹ ਪ੍ਰੋਗਰਾਮ ਹੈ ਉੱਥੇ ਕਰਾਂਗੇ। ਕਿਉਂ ਕੇਰਾਂ ਨਹੀਂ, ਇਹਨੇ ਬਹੁਤ ਵਾਰੀ ਜਿਹੜੀ ਜ਼ਿਆਦਤੀ ਕੀਤੀ ਹੈ ਇਸ ਏਐਸਆਈ ਕਰਮ ਸਿੰਘ ਨੇ। ਇਹ ਮਹਾਮੂਰਖ ਨਲਾਇਕ ਬੰਦਾ ਜਿਹੜਾ ਇੱਥੇ ਲਾਇਆ ਹੋਇਆ, ਇਹਦੇ ਲਈ ਪੂਰਨ ਤੌਰ ਤੇ ਐਸਐਸਪੀ ਨੂੰ ਧਿਆਨ ਕਰਕੇ ਇਹੋ ਜਿਹੇ ਬੰਦਿਆਂ ਦੇ ਨੱਥ ਪਾਉਣੀ ਚਾਹੀਦੀ ਹੈ ਤੇ ਪੂਰਨ ਤੌਰ ਤੇ ਇਹਦਾ ਕੋਈ ਨਾ ਕੋਈ ਇਲਾਜ ਕਰਨਾ ਚਾਹੀਦਾ ਹੈ। ਤੇ ਨਹੀਂ ਆਉਣ ਵਾਲੀ ਜਾਣੀ ਕਿ ਨੌਂ ਤਰੀਕ ਨੂੰ ਅਸੀਂ ਜਿਹੜਾ ਅ, ਮੋਰਚਾ ਹੈ ਉਹ ਡੀਐਸਪੀ ਸੂਲਰ ਘਰਾਟ ਦੇ ਜਿਹੜਾ ਲੈ ਕੇ ਜਾਵਾਂਗੇ, ਨਹੀਂ ਇਹ ਪ੍ਰਸ਼ਾਸਨ ਜਿਹੜੀ ਕਿ ਜਾਣ ਲਵੇ। ਸਾਰੇ ਪਿੰਡਾਂ ਨੂੰ ਬੇਨਤੀ ਹੈ ਜਾਣੀ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਮੁਲਤਵੀ ਕੀਤਾ ਜਾਂਦਾ, ਕੈਂਸਲ ਨਹੀਂ ਕੀਤਾ ਜਾਂਦਾ। ਨੌਂ ਤਰੀਕ ਤੱਕ ਇਹ ਪ੍ਰੋਗਰਾਮ ਉਸੇ ਤਰ੍ਹਾਂ ਸਟੈਂਡ ਕਰੂਗਾ ਜੇ ਤੇ ਕੋਈ ਕਾਰਵਾਈ ਨਾ ਕੀਤੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਇੱਥੇ ਨਹੀਂ ਆਉਣਾ, ਸਾਰੇ ਪਿੰਡਾਂ ਨੂੰ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।